ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਾਡੀ ਅੱਜ ਦੀ ਵੀਡੀਓ ਵਿੱਚ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਆਪਾਂ ਗਏ ਸੀਗੇ ਇੰਦਰ ਦੇ ਲਈ ਸਕੂਲ ਦੇ ਵਿੱਚ, ਆਪਾਂ ਉਹਦੀ ਕਰਵਾ ਕੇ ਆਏ Admission ਤੇ ਉਹਦੇ ਲਈ ਲੈ ਕੇ ਆਏ ਨਿਊ ਯੂਨੀਫਾਰਮ। ਇੰਦਰ ਬਹੁਤ ਹੀ ਜ਼ਿਆਦਾ ਖੁਸ਼ ਹੋਇਆ ਸੀ। ਜਦੋਂ ਇੰਦਰ ਹੋਇਆ ਸੀ ਨਾ, ਉਦੋਂ ਅਸੀਂ ਇਹ ਸੋਚਿਆ ਸੀਗਾ ਵੀ ਆਪਾਂ ਇਹਦੇ ਵਾਲ ਹੀ ਰੱਖਣੇ, ਆਪਾਂ ਇਹਦੇ ਵਾਲ ਨਹੀਂ ਕਟਵਾਉਣੇ। ਹੁਣ ਉਹਦੇ ਜੂੜਾ ਸੋਹਣਾ ਲੱਗਦਾ ਵਾ ਤੇ ਅੱਜ ਆਪਾਂ ਲੈ ਕੇ ਆਏ ਹਾਂ ਉਹਦੇ ਲਈ ਯੂਨੀਫਾਰਮ ਤੇ ਇੰਦਰ ਹੋ ਗਿਆ ਖੁਸ਼, ਕਿਉਂਕਿ ਨਵੇਂ ਕੱਪੜੇ ਦੇਖ ਕੇ ਬੱਚੇ ਖੁਸ਼ ਹੀ ਹੋ ਜਾਂਦੇ ਨੇ। ਯੂਨੀਫਾਰਮ ਤਾਂ ਇੰਦਰ ਨੇ ਪਾ ਲਈ ਆ, ਪਰ ਹੁਣ ਲਾਹੁਣ ਦਾ ਵੀ ਔਖਾ ਹੋਇਆ ਹੋਇਆ, ਕਿਉਂਕਿ ਇੰਦਰ ਯੂਨੀਫਾਰਮ ਲਾਹ ਨਹੀਂ ਰਿਹਾ। ਬਹੁਤ ਮੁਸ਼ਕਿਲ ਤੋਂ ਬਾਅਦ ਰੋ ਪਿੱਟ ਕੇ ਇਹਨੇ ਯੂਨੀਫਾਰਮ ਲਹਾਈ ਤੇ ਆਪਾਂ ਪੈਕ ਕਰਕੇ ਰੱਖਤੀ। ਇੰਦਰ ਕਹਿੰਦਾ, ਨਹੀਂ, ਮੈਂ ਨਹੀਂ ਜਾਣਾ, ਕਹਿੰਦਾ ਮੈਂ ਤਾਂ ਸਕੂਲ ਵਾਲੀ ਯੂਨੀਫਾਰਮ ਪਾਉਣੀ ਆ, ਸਕੂਲ ਵਾਲੀ ਕਹਿੰਦਾ ਕੱਪੜੇ ਪਾਉਣੇ ਆ ਨਵੇਂ, ਜਿਹੜੇ ਮੰਮਾ ਤੂੰ ਲੈ ਕੇ ਆਈ ਆ। ਬਹੁਤ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਮਸਾਂ ਉਹਨੂੰ ਮਨਾਇਆ, ਯੂਨੀਫਾਰਮ ਲਹਾਈ, ਸਾਰੀ ਪੈਕ ਕਰਕੇ ਰੱਖੀ। ਇਸਨੇ ਜਾਣਾ ਇੰਦਰ ਨੇ 1 ਅਪ੍ਰੈਲ ਤੋਂ ਸਕੂਲ ਨੂੰ ਤੇ 1 ਅਪ੍ਰੈਲ ਨੂੰ ਆਪਾਂ ਬਣਾਵਾਂਗੇ ਬਲੌਗ ਇੰਦਰ ਦਾ ਫਸਟ ਡੇ ਤੇ ਇਹਦੀ ਆਪਾਂ ਯਾਦਗਾਰੀ ਲਈ ਇਹਨੂੰ ਆਪਾਂ ਕਰਾਂਗੇ ਪੋਸਟ। ਸਾਰੀ ਜ਼ਿੰਦਗੀ ਮੇਰਾ ਪੁੱਤ ਯਾਦ ਰੱਖੂਗਾ ਆਪਣੀ ਵੀਡੀਓ ਨੂੰ, ਕਿਉਂਕਿ ਹੁਣ ਅਸੀਂ ਜਦੋਂ ਹੁੰਦੇ ਛੋਟੇ ਹੁੰਦੇ, ਸਾਨੂੰ ਕੋਈ ਕਹੇ ਫਸਟ ਡੇ ਐਟ ਸਕੂਲ, ਪਤਾ ਹੀ ਨਹੀਂ, ਹੈ ਨਾ। ਤੇ ਟੈਕਨੋਲੋਜੀ ਕਰਕੇ ਸਭ ਕੁਝ ਪੋਸੀਬਲ ਆ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਸਾਡੇ ਚੈਨਲ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ।